ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹਿੰਦੁਸਤਾਨ ਜਿੰਦਾਬਾਦ!
ਦੋਰਾਹਾ ਵਿਖੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਤੇ ਮਨੁੱਖੀ ਅਧਿਕਾਰ ਰੱਖਿਅਕ ਦੇ ਔਹਦੇਦਾਰਾਂ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸਾਨੂੰ ਸ਼ਹੀਦਾਂ ਦੇ ਦਿਖਾਏ ਰਸਤੇ ਤੇ ਚੱਲਣਾ ਚਾਹੀਦਾ ਹੈ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਬੰਦੇ ਮਾਤਰਮ! ਬੰਦੇ ਮਾਤਰਮ!
ਜਿੰਦਾਬਾਦ! ਇਨਕਲਾਬ ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਸਰਦਾਰ ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ। ਅੰਦਰ ਜੀ, ਆਜ਼ਾਦੀ ਦਿਵਸ ਮੌਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੈ ਭਾਰਤ ਮਾਤਾ ਕੀ ਜੈ। ਅੱਜ ਅਸੀਂ ਆਜ਼ਾਦੀ ਦਿਵਸ ਤੇ ਅੱਜ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਮੁਬਾਰਕਾਂ ਦਿੰਦੇ ਹਾਂ ਤੇ ਸ਼ੁਭ ਕਾਮਨਾਵਾਂ ਕਰਦੇ ਹਾਂ ਸਾਰਿਆਂ ਦੀ ਕਿ ਸਾਰਿਆਂ ਨੇ ਖੁਸ਼ੀਆਂ ਮਨਾਈਆਂ ਹੋਣਗੀਆਂ। ਅੱਜ ਸਾਰੇ ਖੁਸ਼ੀ ਦਾ ਦਿਨ ਨਾ ਸਾਡੇ ਲਈ, ਆਜ਼ਾਦੀ ਦਿਵਸ ਹੈ। ਸਰਦਾਰ ਸ਼ਹੀਦਾਂ ਦੀ ਸ਼ਹਾਦਤ ਦੇ ਨਾਲ ਜੋ ਸਾਨੂੰ ਅੱਜ ਇਹ ਆਜ਼ਾਦੀ ਮਿਲੀ ਆ, ਅਸੀਂ ਉਹਨਾਂ ਨੂੰ ਨਮਨ ਕਰਕੇ ਇੱਥੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ। ਤੇ ਸਾਰੇ ਦੇਸ਼ ਵਾਸੀਆਂ ਨੂੰ ਕਹਿਣਾ ਕਿ ਇਹ ਆਪਦੇ ਭਾਰਤ ਦੇਸ਼ ਦੀ ਖਾਤਰ ਜਿਨ੍ਹਾਂ ਨੇ ਜਾਨ ਦਿੱਤੀ ਆ, ਸ਼ਹਾਦਤ ਦਿੱਤੀਆਂ ਨੇ ਸਾਰਿਆਂ ਨੇ, ਸ਼ਹੀਦਾਂ ਨੇ, ਉਹਨਾਂ ਨੂੰ ਨਮਨ ਕਰੋ ਆਪਦੇ ਆਪਦੇ ਘਰ ਬੈਠੇ ਵੀ। ਤੇ ਜੋ ਵੀ ਹੈ ਸਾਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੈ ਹਿੰਦ, ਜੈ ਭਾਰਤ, ਜੈ ਸੰਵਿਧਾਨ। ਅੱਜ ਆਜ਼ਾਦੀ ਦਿਵਸ, ਸਾਰੇ ਭਾਰਤ ਵਾਸੀਆਂ ਨੂੰ ਲੱਖਾਂ ਲੱਖਾਂ ਵਧਾਈਆਂ ਹੋਣ। ਅੱਜ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਬੁੱਤ ਦੇ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ, ਕਿਉਂਕਿ ਮਗਲੇ ਸਾਲਾਂ ਦੇ ਵਿੱਚ ਅਸੀਂ ਗੋਰਿਆਂ ਦੀ ਗੁਲਾਮੀ ਦੇ ਵਿੱਚ ਭਾਰਤ ਖੰਡ ਸੀਗਾ। ਸਾਰੇ ਉਹਨਾਂ ਦੇ ਜੋ ਉਹ ਡੰਡ ਦਿੰਦੇ ਸੀ, ਤਕਲੀਫਾਂ 'ਚ ਰਹਿ ਰਹੇ ਸੀ। ਤਾਂ ਸ਼ਹੀਦ ਆਜ਼ਮ ਭਗਤ ਸਿੰਘ ਜੀ, ਕਰਤਾਰ ਸਿੰਘ ਸਰਾਭਾ ਜੀ, ਰਾਜਗੁਰੂ ਜੀ, ਸੁਖਦੇਵ ਜੀ ਤੇ ਊਧਮ ਸਿੰਘ ਜੀ, ਇਹਨਾਂ ਨੇ ਇਹਨਾਂ ਦਾ ਦੁੱਖ ਦੇਖਦੇ ਹੋਏ ਭਾਰਤ ਖੰਡ ਦੇ ਵਾਸੀਆਂ ਦਾ ਆਪਣਾ ਬਲੀਦਾਨ ਦੇ ਕੇ ਸਾਨੂੰ ਉਹ ਗੋਰਿਆਂ ਦੀ ਹਕੂਮਤ ਤੋਂ ਆਜ਼ਾਦ ਕਰਾਇਆ। ਅੱਜ ਅਸੀਂ ਜੇ ਆਪਣੇ ਘਰਾਂ ਦੇ ਵਿੱਚ ਆਪਣੇ ਵਿਆਹ ਸ਼ਾਦੀ ਦੀਆਂ ਖੁਸ਼ੀਆਂ ਮਨਾਉਂਦੇ ਆ, ਤਾਂ ਸਭ ਤੋਂ ਵੱਡੀ ਅੱਜ ਦੇ ਦਿਨ ਖੁਸ਼ੀ ਆ। ਜੇ ਇਹ ਸੂਰਮੇ ਦੇਸ਼ ਲਈ ਨਾ ਕੁਰਬਾਨ ਹੁੰਦੇ, ਤਾਂ ਅੱਜ ਸਾਨੂੰ ਆਪਣੇ ਘਰ ਦੇ ਵਿੱਚ ਸਾਡੀਆਂ ਖੁਸ਼ੀਆਂ ਵੀ ਮਨਾਉਣ ਦਾ ਕੋਈ ਇਜਾਜ਼ਤ ਨਹੀਂ ਹੋਣੀ ਸੀ। ਇਹਨਾਂ ਦੇ ਅੱਜ ਦੇ ਦਿਨ ਜਿੰਨੇ ਵੀ ਸਾਡੇ ਨੌਜਵਾਨ, ਯੰਗ ਨੌਜਵਾਨ ਨੇ, ਉਹਨਾਂ ਨੂੰ ਇਹੀ ਸਾਡੀ ਬੇਨਤੀ ਆ ਵੀ ਭਗਤ ਸਿੰਘ ਜੀ ਦੇ ਪੂਰਨਿਆਂ ਤੇ ਚੱਲ ਕੇ ਦੇਸ਼ ਨੂੰ ਤਰੱਕੀ ਦੇ ਰਾਹਾਂ ਵੱਲ ਲੈ ਕੇ ਜਾਓ, ਨਸ਼ਿਆਂ ਦਾ ਤਿਆਗ ਕਰੋ ਤੇ ਨਸ਼ਿਆਂ ਦਾ ਤਿਆਗ ਕਰਕੇ ਗਰਾਊਂਡ ਦੇ ਨਾਲ ਜੁੜੋ, ਪੜ੍ਹਾਈ ਕਰੋ, ਤਾਂ ਕਰਕੇ ਇਹ ਦੇਸ਼ ਦੀ ਜਿਹੜੀ ਨੁਹਾਰ ਹੈ ਬਦਲੀ ਜਾਵੇ। ਪਰ ਜੇ ਅਸੀਂ ਦੇਖੀਏ ਵੀ 1947 ਤੋਂ ਆਜ਼ਾਦੀ ਤੋਂ ਬਾਅਦ ਜੋ ਅੱਜ ਵੀ ਅਸੀਂ ਦੇਖ ਰਹੇ ਹਾਂ, ਜੋ ਸਾਡੇ ਭਾਰਤ ਖੰਡ ਦੀਆਂ ਸਰਕਾਰਾਂ ਨੇ, ਮੈਨੂੰ ਲੱਗਦਾ ਜੀ ਜੋ ਉਹਨਾਂ ਦੇ ਤਾਲਮੇਲ ਦੇਖਦੇ ਆ, ਅੱਜ ਵੀ ਉਹੀ ਉਹ ਜੋ ਗੋਰਿਆਂ ਦਾ ਸਲੂਕ ਸੀ, ਅੱਜ ਵੀ ਉਹੀ ਕਰ ਰਹੇ ਨੇ। ਅੱਜ ਕੋਈ ਵੀ ਮੁੱਖ ਮੰਤਰੀ ਆ, ਪ੍ਰਧਾਨ ਮੰਤਰੀ ਆ, ਕੋਈ ਵੀ ਐਮਐਲਏ ਆ, ਉਹ ਵੀ ਅੱਜ ਪਬਲਿਕ ਨੂੰ ਤੰਗ ਹੋ ਰਹੇ ਨੇ, ਕੋਈ ਨਿਕਾਸ ਨਹੀਂ ਹੋ ਰਿਹਾ। ਤੁਸੀਂ ਜਿੱਧਰ ਵੀ ਜਾਓ ਦੇਖੋ, ਅੱਜ ਦੇ ਦਿਨ ਮਨਾ ਰਹੇ ਨੇ, ਸਿਰਫ ਇਹ ਮਨਾਉਣਾ ਹੀ ਰਹਿ ਗਿਆ। ਨਹੀਂ, 1947 ਤੋਂ ਕਿੰਨੇ ਆਪਾਂ 15 ਅਗਸਤ ਮਨਾ ਚੁੱਕੇ ਆ। ਸਾਡੇ ਮੁਲਕ ਦਾ ਉਹੀ ਗੋਰਿਆਂ ਦੇ ਜਾ ਜਾ ਕੇ ਅਸੀਂ ਗੁਲਾਮ ਬਣਦੇ ਆ, ਉਹਨਾਂ ਦੀਆਂ ਤਾਰੀਫਾਂ ਕਰਦੇ ਆ ਕਿ ਅਸੀਂ ਵੀ ਭਾਰਤ ਖੰਡ ਨੂੰ ਉਦਾਂ ਦੇ ਕੈਨੇਡਾ, ਅਮਰੀਕਾ ਵਰਗੇ ਬਣਾ ਸਕਦੇ ਆ, ਪਰ ਅੰਦਰੋਂ ਅਸੀਂ ਸੋਚ ਬਦਲਣੀ ਕਰਨੀ ਪੈਣੀ ਆ, ਕਿਉਂਕਿ ਅਸੀਂ ਹਲੇ ਵੀ ਸਾਡੀ ਸੋਚ ਉਹੀ ਮਾੜੀ ਆ। ਤਾਂ ਮੈਂ ਨਾਲ ਨਾਲ ਸਰਕਾਰਾਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਤੁਸੀਂ ਵੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਪੂਰਨਿਆਂ ਤੇ ਚੱਲੋ। ਕੱਲਾ ਇਹ ਨਹੀਂ ਵੀ ਉਹਨਾਂ ਦੇ ਹਾਰ ਪਾ ਕੇ ਚਲੇ ਜਾਓ ਸਾਲ ਬਾਅਦ, ਉਹਨਾਂ ਦੇ ਪੂਰਨਿਆਂ ਤੇ ਕਸਮ ਖਾਓ ਵੀ ਅਸੀਂ ਉੱਦਾਂ ਦੇ ਕੰਮ ਕਰਾਂਗੇ, ਅਸੀਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਰੋਕਾਂਗੇ। ਜੇ ਅਸੀਂ ਅੱਜ ਨਸ਼ਿਆਂ ਦੇ ਦਰਿਆ ਨੂੰ ਰੋਕ ਲਿਆ ਤਾਂ ਮੰਨ ਲਓ ਅਸੀਂ 15 ਅਗਸਤ ਮਨਾ ਲਈ। ਤਾਂ ਇੰਨਾ ਮੈਂ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਮਾਤਾ ਜਿੰਦਾਬਾਦ!
ਇਨਕਲਾਬ!
ਜਿੰਦਾਬਾਦ!
ਇਨਕਲਾਬ!
ਜਿੰਦਾਬਾਦ।